ਤਾਂ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੋਇਆ ਕਿ ਅਸੀਂ ਐਜੂਕੇਸ਼ਨ ਅਤੇ ਸਿਹਤ ਨੂੰ ਜਿਹੜਾ ਪ੍ਰਾਇਓਰਟੀ ਦੇਵਾਂਗੇ, ਉਸ ਲਈ ਤੁਸੀਂ ਕੀ ਕਰ ਰਹੇ ਹੋ? ਤਾਂ ਉਦੋਂ 117 ਮੁਹੱਲਾ ਕਲੀਨਿਕ ਬਣੇ ਸੀਗੇ, ਜਿਹਦੇ ਵਿੱਚ ਪਹਿਲਾ ਹਲਕੇ ਸ਼ੁਤਰਾਣੇ ਦੇ ਵਿੱਚ ਤੁਹਾਨੂੰ ਮੁਹੱਲਾ ਕਲੀਨਿਕ ਦਿੱਤਾ ਸੀਗਾ, ਜਿੱਥੇ ਅੱਜ ਸਾਡੇ ਘੱਗੇ ਦੇ ਲੋਕ, ਹੋਰ ਲਾਗੇ ਲਾਗੇ ਪਿੰਡਾਂ ਵਾਲੇ ਵੀ ਲੋਕ ਇੱਥੇ ਤੁਹਾਡੇ ਘੱਗੇ ਦੇ ਵਿੱਚ ਆ ਕੇ ਇੱਥੋਂ ਇਲਾਜ ਕਰਵਾ ਕੇ ਲੈ ਕੇ ਜਾਂਦੇ ਨੇ। ਤੁਸੀਂ ਵੀ ਗਏ ਹੋਵੋਗੇ, ਕਿਸੇ ਦਾ ਕੋਈ ਪੈਸਾ ਤਾਂ ਨਹੀਂ ਲੱਗਦਾ ਜੀ? ਜਾਂਦੇ ਹੋ? ਜਾਂਦੇ ਹੋ ਨਾ? ਪੈਸਾ ਤਾਂ ਨਹੀਂ ਲੈਂਦੇ ਉਹ? ਇਹ ਪਹਿਲਾਂ ਵੀ ਹੋ ਸਕਦਾ ਸੀਗਾ। ਉਹਨਾਂ ਦੀ ਨੀਅਤ ਮਾੜੀ ਸੀਗੀ, ਉਹ ਕਰਨਾ ਹੀ ਨਹੀਂ ਸੀ ਚਾਹੁੰਦੇ। ਉਹ ਤਾਂ ਸਿਰਫ ਤੇ
ਉੱਥੇ ਸਮਾਜ ਸੇਵਾ ਕਰੋ, ਕਿਉਂਕਿ ਉੱਥੇ ਆਪਣੇ ਗਰੀਬ ਘਰਾਂ ਦੇ ਬੱਚੇ ਪੜ੍ਹਨ ਜਾਂਦੇ ਨੇ। ਅਗਰ ਉਹ ਪਾਣੀ ਤੋਂ ਤੰਗ ਨੇ ਜਾਂ ਕਿਸੇ ਬਿਜਲੀ ਤੋਂ ਤੰਗ ਨੇ, ਹਵਾ ਤੋਂ ਤੰਗ ਨੇ, ਤਾਂ ਉਹਦੀ ਸਮੱਸਿਆ ਆਪਾਂ ਨੂੰ ਹੈ, ਨਾ ਕਿ ਕਿਸੇ ਹੋਰ ਨੂੰ। ਸੋ ਐਮਐਲਏ ਸਾਹਿਬ, ਘੱਗੇ ਹਲਕੇ ਦੀ, ਘੱਗੇ ਨਗਰ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ, ਜਿਵੇਂ ਕਿ ਬਾਜੀ ਕੇ ਡੇਰੇ ਦੇ ਵਿੱਚ ਇੱਕ ਸਕੂਲ ਹੈ ਐਮਐਲਏ ਸਾਹਿਬ, ਉਹਦੀ ਖਸਤਾ ਹਾਲਤ ਇਹ ਦਰਸਾਉਂਦੀ ਹੈ ਕਿ ਉੱਥੇ ਪੜ੍ਹਨ ਵਾਲੇ ਬੱਚੇ ਕਦੇ ਵੀ ਕਿਸੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ। ਮੈਂ ਜਨਾਬ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਜੋ ਜਨਾਬ ਨੇ ਐਸਡੀਓ ਪੰਚਾਇਤ ਵਿਭਾਗ ਨੂੰ ਉਸ ਸਕੂਲ ਦੇ ਵਾਸਤੇ ਸਾਨੂੰ ਅੱਧਾ ਕਿੱਲਾ ਪੰਚਾਇਤੀ ਜ਼ਮੀਨ ਦੇ ਵਿੱਚ ਮਤਾ ਪਵਾ ਕੇ ਸਾਡੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਵਧੀਆ ਸਕੂਲ ਉਹਦੇ ਉੱਤੇ ਵਿੱਚ ਇੱਕ ਵਧੀਆ ਗਰਾਊਂਡ ਮੁਹੱਈਆ ਕਰਾਇਆ ਜਾਵੇ, ਕਿਉਂਕਿ ਐਮਐਲਏ ਸਾਹਿਬ, ਜਦੋਂ ਤੁਸੀਂ ਸਾਡੇ ਵਿੱਚ ਆਓਗੇ, ਮੈਂ ਯਕੀਨ ਦਿਵਾਨਾ, ਮੈਂ ਘੱਗੇ ਵਾਸਤੇ ਉਹਨਾਂ ਦੀ ਆਵਾਜ਼ ਬਣ ਕੇ ਉਹਨਾਂ ਲਈ ਹਮੇਸ਼ਾ ਕੁਝ ਮੰਗਦਾ ਰਹਾਂਗਾ। ਮੈਨੂੰ ਉਮੀਦ ਹੈ ਕਿ ਮੇਰੀਆਂ ਮੰਗੀਆਂ ਚੀਜ਼ਾਂ ਸਮੇਂ ਦੇ ਆਧਾਰ ਤੇ ਸਮੇਂ-ਸਮੇਂ ਤੇ ਤੁਸੀਂ ਪੂਰੀਆਂ ਕਰਦੇ ਰਹੋਗੇ, ਕਿਉਂਕਿ ਜਿਸ ਦਿਨ ਮੈਂ ਤੁਹਾਡੇ ਤੋਂ ਆਪਣੇ ਲਈ ਕੁਝ ਮੰਗਾਂਗਾ, ਬੇਸ਼ੱਕ ਜਵਾਬ ਦੇ ਦਿਓ। ਇਹ ਮੇਰੇ ਘੱਗੇ ਦੇ ਲੋਕਾਂ ਦੀਆਂ ਪਿਛਲੇ 70 ਸਾਲਾਂ ਤੋਂ ਲਟਕਦੀਆਂ ਮੰਗਾਂ ਨੇ, ਜੇ ਮੈਂ ਤੁਹਾਡੇ ਕੋਲ ਦੁੱਖੜੇ ਰੋਂਦਾ, ਕਿਉਂਕਿ ਜੇ ਐਮਐਲਏ ਸਾਹਿਬ ਤੁਸੀਂ ਸੋਚੋਗੇ ਕਿ ਨੰਦ ਲਾਲ, ਤੂੰ ਤਾਂ ਰੋਜ਼ ਹੀ ਮੰਗਣ ਆ ਜਾਂਦਾ ਹੈ, ਕਿਉਂਕਿ ਸਾਨੂੰ 70 ਸਾਲਾਂ ਦੇ ਵਿੱਚ ਕਿਸੇ ਨੇ ਕੋਈ ਦਿੱਤਾ ਹੀ ਨਹੀਂ। ਸਾਨੂੰ ਦੇਣ ਲਈ ਤੁਸੀਂ ਪਹਿਲੀ ਵਾਰ ਸਾਡੇ ਹਲਕੇ ਤੋਂ ਇੱਕ ਬਹੁਤ ਵਧੀਆ ਕੰਮ ਹੋਇਆ ਹੈ ਕਿ ਆਪਣੇ ਹਲਕੇ ਦਾ ਜੰਮਪਲ, ਆਪਣੇ ਹਲਕੇ ਦਾ ਭਰਾ ਐਮਐਲਏ ਚੁਣਿਆ। ਹੁਣ ਅਸੀਂ ਕਿੱਥੇ ਜਾ
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਕੁਲਵੰਤ ਬਾਜੀਗਰ ਜਿੰਦਾਬਾਦ! ਕੁਲਵੰਤ ਬਾਜੀਗਰ ਜਿੰਦਾਬਾਦ!
ਘੱਗਾ ਵਾਸੀਓ, ਪਹਿਲਾਂ ਕੀ ਹੁੰਦਾ ਸੀ? ਐਮਐਲਏ ਆਉਂਦੇ ਸੀ, ਉਹ ਆਪਣੇ ਮਹੀਨੇ ਲੈਣ ਆਇਆ ਕਰਦੇ ਸੀ। ਉਹਨਾਂ ਦੀ ਸੈਟਿੰਗ ਹੁੰਦੀ ਸੀ ਕਿ ਪਾਤੜਾਂ ਕਿਸੇ ਦੁਕਾਨ ਤੇ ਮਿਲਦੇ ਆ। ਉਹਨਾਂ ਨੇ ਕਦੇ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਸੁਣੀਆਂ ਸੀ। ਅਗਰ ਸਾਨੂੰ ਲੋੜ ਸੀ, ਸਾਨੂੰ 3000 ਰੁਪਏ ਦਾ ਤੇਲ ਫੂਕ ਕੇ ਚੰਡੀਗੜ੍ਹ ਜਾਣਾ ਪੈਂਦਾ ਸੀ ਜਾਂ ਪਟਿਆਲੇ ਜਾਣਾ ਪੈਂਦਾ ਸੀ। ਉਹ ਤਾਂ ਆਪਣੀਆਂ ਮੁਸ਼ਕਲਾਂ ਲੈ ਕੇ ਇੱਥੇ ਆਉਂਦੇ ਸੀ, ਨਾ ਕਿ ਸਾਡੀਆਂ ਮੁਸ਼ਕਲਾਂ। ਹੁਣ ਐਮਐਲਏ ਸਾਹਿਬ ਨੇ ਪਾਤੜਾਂ ਕਿਰਾਏ ਦੇ ਵਿੱਚ ਕੋਠੀ ਲੈ ਕੇ ਸਾਡੀਆਂ ਸਮੱਸਿਆਵਾਂ ਸੁਣਨ ਦੇ ਲਈ ਸਾਨੂੰ ਚਿੱਚੜਾਂ ਵਾਲੇ ਤੋਂ ਵੀ ਰਾਹਤ ਦਵਾਈ। ਪਾਤੜਾਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਨੇ। ਇਸੇ ਲਈ ਐਮਐਲਏ ਸਾਹਿਬ ਅੱਜ ਨਿਧੜਕ ਹੋ ਕੇ ਘੱਗੇ ਦੇ ਵਿੱਚ ਆਪਣੇ ਵਿਕਾਸ ਕਾਰਡਾਂ ਦਾ ਰਿਪੋਰਟ ਕਾਰਡ ਲੈ ਕੇ ਆਪਣੇ ਜੋ ਕੈਂਡੀਡੇਟ ਉਤਾਰੇ ਨੇ 13 ਦੇ 13 ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਝੋਲੀ ਪਾਵਾਂਗੇ। ਅੱਗੇ ਤੁਹਾਡੀ ਜ਼ਿੰਮੇਵਾਰੀ ਹੈ ਕਿ ਜਿਹਤੇ ਜਿਹੜੀ ਜ਼ਿੰਮੇਵਾਰੀ ਲਾਓਗੇ।
ਬੇਨਤੀ ਕਰਨ ਵਾਸਤੇ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 2.5, 2.75 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ। ਤੁਸੀਂ ਮੈਨੂੰ ਇਸ ਕਰਕੇ ਚੁਣਿਆ ਸੀਗਾ ਕਿ ਇਹ ਸਾਡੇ ਕੰਮ ਆਊਗਾ। ਆਪਾਂ ਇਸੇ ਕਰਕੇ ਐਮਐਲਏ ਬਣਾਉਂਦੇ ਆ ਕਿ ਸਾਡੇ ਜਿਹੜੇ ਰੁਕੇ ਹੋਏ ਕੰਮ ਨੇ, ਇਹ ਪੂਰੇ ਕਰੂਗਾ। ਇਸੇ ਕਰਕੇ ਵੋਟਾਂ ਪਾਈਆਂ ਸੀ ਨਾ ਜੀ, ਇਸੇ ਕਰਕੇ ਪਾਈਆਂ ਸੀ, ਇਸੇ ਕਰਕੇ ਸਰਕਾਰ ਬਣਾਈ ਸੀ। ਮੈਂ ਵੀ ਤੁਹਾਡੇ ਵਿੱਚ ਹੀ ਰਹਿਣਾ 24 ਘੰਟੇ। ਮੈਨੂੰ ਪਤਾ ਸੀਗਾ ਸਾਡੀ ਘੱਗੇ ਦੀ ਜਿਹੜੀ ਪੁਰਾਣੀ ਟੀਮ ਹੈ, ਬਹੁਤ ਮਿਹਨਤੀ ਹੈ, ਸਾਰੇ ਨੌਜਵਾਨ ਸਾਥੀ ਨੇ, ਇਹਨਾਂ ਦਾ ਆਪਸ ਦੇ ਵਿੱਚ ਏਕਤਾ ਤੇ ਪ੍ਰੇਮ ਪਿਆਰ ਬਹੁਤ ਜ਼ਿਆਦਾ। ਮੈਂ ਇਹਨਾਂ ਨੂੰ ਬੁਲਾ ਕੇ ਪੁੱਛਿਆ।